ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਉਹ ਜਪਜੀ ਸਾਹਿਬ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚ ਸੋਚੇ ਸੋਚਣਾ ਹੋਵੈ ਜੇ ਸੋਚੀ ਲਖਵਾਰ ਚੁਪੇ ਚੁਪਨਾ ਹੋਵੈ ਜੇ ਲਾਇ ਰਹਾ ਲਿਤਾਰ ਹੁਕਮਿਆ ਹੁਕਮ ਨਾ ਉਤਰੀ ਜੇ ਬੰਨਾ ਪੂਰੀਆਂ ਪਾਰ ਸਹਿਸਿਆਨ ਪਾਲਖ ਹੋਏ ਤੇ ਇਕ ਨਾ ਚੱਲੇ ਨਾਨਕ ਕੀ ਸਚਿਆਰਾ ਹੋਈਏ ਕਿ ਕੂੜੇ ਤੁੱਟੇ ਪਾਲ ਹੁਕਮ ਰਜਾਈ ਚੰਨਾ ਨਾਨਕ ਲਿਖਿਆ ਨਾਲ ਹੁਕਮੀ ਹੋਣ ਆਕਾਰ ਹੁਕਮ ਨਕੇਹਾ ਜਾਈ ਹੁਕਮ ਹੋਣ ਚੀਏ ਹੁਕਮ ਲੈ ਵਡਿਆਈ ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਏ ਇਕ ਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਪੁਆਈਏ हुक्मे अंदर सबको कोए नानक जे ते में जे ते कह कोए गावे को होवे किस्से तान गावे को दाप निशान गावे को गुण वडिया चार गावे को विद्या विचार गावे को साज करे तनखे गावे को जी ले फिर दे गावे को जापे दिसे दूर गावे को वेखे हाथ राह दूर कथना कत कथी न आवे तोट कथ कत, कथ कत, कथी कोटी कोट कोट देता दे ले दे थक पाहे जुगा जुगंतर खाही खाए हुकमी हुकम चलाए राहो नानक विकसे वे परवाओ साचा साहिब साच नाए पाखिया पाव अपार आखे मंगे दे दे, दे दात करे दातार ਫੇਰ ਕੇ ਅੱਗੇ ਰੱਖੀਏ ਜਿਤਦੀ ਸੇ ਦਰਬਾਰ ਮੋਖੇ ਬੋਲਣ ਬੋਲੀਏ ਚਿਤਸੂ ਤਰੇ ਪਿਆਰ ਅੰਮ੍ਰਿਤ ਵੇਲਾ ਸਚ ਨਾਮ ਵਡਿਆਈ ਵਿਚਾਰ ਕਰਨੀ ਆਵੇ ਕਪੜਾ ਨਦਰੀ ਮੋਖ ਦੁਆਰ ਨਾਨਕ ਇਹ ਵੇ ਜਾਣੀਏ ਸਭ ਆਪੇ ਸਚਿਆਰ ਥਾਪਿਆ ਨਾ ਜਾਏ ਕਿਤਾ ਨਾ ਹੋਏ ਆਪੇ ਆਪ ਨਿਰੰਝਨ ਸੋਏ ਜਿਸ ਸੇ ਵਾਤਨ ਪਾਇਆ ਮਾਨ नानक गावीए गुनी निधान गावीए सुनिए मन रखे पाओ दुख पर हर सुख कर ले जाए गुरमुख नादन गुरमुख वेदन गुरमुख रह समाए गुर ईश्वर गुर गोरख ब्रह्मा गुर पार्वती माई जय हो जाना आखा नाही कहना कथ न जाए गुर एक देह बुजाई सब ना जियां का एक दाता सो मैं विसर न जाई तीर्थ ना वाजे तिसपावा बिन पाणे के नाए करी चेती सिष्ट उपाय बखाण करमा के मिले लै मत विच रत्न जवाहर माणक जे इक गुरु की सिख सोने गुरैक देही बुझाई सबना जियां का इक दाता सौ में विसर न जाई जय जुग सारे आर्चा और दसोनी होए नवा खंडा विच जाणीए नाल चले सब कोए ਚੰਗਾ ਨਾ ਉਰਖਾਏ ਕੇ ਜਸ ਕੀਰਤ ਜਗਲੇ ਜੇ ਤਿਸ ਨਦਰ ਨ ਆਵੀ ਤੇ ਬਾਤ ਨ ਪੁੱਛੇ ਕੇ ਕਿੱਟਾ ਅੰਦਰ ਕਿੱਟ ਕਰ ਦੋਸੀ ਦੋਸਤ રે ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਤੇਹਾ ਕੋਈ ਨ ਸੁਝੈ ਜੇ ਤਿਸ ਗੁਣ ਕੋਈ ਕਰੇ ਸੁਨੇ ਸਿੱਧ ਪੀਰ ਸੁਨਾਤ ਸੁਨੇ ਧਰਤ ਤਲ ਆਕਾਸ सुने दीप लो पाताल सुने पहो न सके काल नानक भगता सदा विगास सुने दुख पाप का नाश सुने इश्वर ब्रह्मा इंद सुने मुख सलाहन मंद सुने जोग जुगत तन भेद सुने सिमरत वेद नानक भगता सदा विगास सुने दुख पाप का नाश सुने सतसंतोख ज्ञान सुने अठसठ का स्नान सुने पढ़ पढ़ पावे मान सुने लागे सुनेज ध्यान नानक भगता सदा सुने दुख पाप का नाश सुने सर गुणा के सुने सेख पीर पातशाह सुने अंधे पावेरा सुने हाथ होवे असगा नानक भगता सदा विगा सुने दुख पाप का नाश मन्ने की गत कही न जे जेको कहे पीछे पछताए ਸਾਗਦ ਕਲਮ ਨਾ ਲਿਖਣ ਹਾਰ ਮੰਨੇ ਕਾ ਬੇਕਰਨ ਵਿਚਾਰ ਐਸਾ ਨਾਮ ਨਿਰੰਝਣ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਸੁਰਤ ਹੋਵੇ ਮਨ ਬੁੱਧ ਮੰਨੇ ਸਗਲ ਪਵਨ ਕੀ ਸੁਧ ਮੰਨੇ ਮੂਚੋਟਾ ਨਾ ਖਾਏ ਮੰਨੇ ਜਮਕੇ ਸਾਥ ਨਾ ਜਾਏ ਐਸਾ ਨਾਮ ਨਿਰੰਝਣ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਮਾਰਗ ਠਾਕ ਨਾ ਪਾਏ ਮੰਨੇ ਪਤਸਿਓ ਪ੍ਰਗਟ ਜਾਏ ਮੰਨੇ ਮਗਨ ਚੱਲੇ ਪੰਥ ਮੰਨੇ ਧਰਮ ਸੇ ਤੀ ਸੰਬੰਧ ਐਸਾ ਨਾ ਮਿਰੰਜਣ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਪਾਵੇ ਮੁਖ ਦੁਆਰ ਮੰਨੇ ਪਰਵਾਰੇ ਸਾਧਾਰ ਮੰਨੇ ਤਰੇ ਤਾਰੇ ਗੁਰਸਿੱਖ ਮੰਨੇ ਨਾਨਕ ਭਵੇ ਨ ਪਿਖ ऐसा नाम निरंजन होए जेको मन जाने मन कोए पंच परवान पंच प्रधान पंचे पावे दरगे मान पंचे सोदरा जान पंचा का गुर एक ध्यान जेको कहे करे विचार करते के करने नहि सुमार तो परम देह का पूत संतोष थाप रखिया जिन सोत जेको बुझे होवे सच्यार तबले ऊपर केत पार ਤਾਰਤੀ ਹੋਰ ਪਰੇ ਹੋਰ ਹੋਰ ਤਿਸਤੇ ਪਾਰ ਤਲੇ ਗਮੰਜੋਰ ਜੀ ਜਾਤ ਰੰਗਾ ਕੇ ਨਾਉ ਸਭ ਨਾ ਲਿਖਿਆ ਬੁੜੀ ਕਲਾਮ ਅਹਲੇ ਖਾ ਲਿਖ ਜਾਣੇ ਕੋਏ ਲੇਖਾ ਲਿਖਿਆ ਕਿੱਤਾ ਹੋਏ ਕਹਿਤਾ ਤਾਨ ਸੁਆਲਿਓ ਰੂਪ ਕਹਿਤੀ ਦਾਤ ਜਾਣੇ ਕੌਣ ਕੋਤ ਕਿ ਤਪਸਾਓ ਇੱਕੋ ਕਬਾਓ ਤਿਸਤੇ ਹੋਏ ਲਖ ਦਰਿਆਓ ਕੁਦਰਤ ਕਹਨ ਕਹਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤੁਧ ਭਾਵੇ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਜਪ ਅਸੰਖ ਪਾਉ ਅਸੰਖ ਪੂਜਾ ਅਸੰਖ ਤਪਤਾਉ ਅਸੰਖ ਗ੍ਰੰਥ ਮੁਖ ਵੇਦ ਪਾਠ ਅਸੰਤ ਜੋਗਮਨ ਰਹੇ ਉਦਾਸ ਅਸੰਖ ਬਖਤਗੁਣ ਗਿਆਨ ਵਿਚਾਰ ਅਸੰਖ ਸਤੀ ਅਸੰਖ ਦਾਤਾਰ ਅਸੰਖ ਸੂਰਮੂ ਪਖਸਾਰ ਅਸੰਖ ਮੋ ਲਿਵਲਾਏ ਤਾਰ ਕੁਦਰਤ ਕਵਨ ਕਹਾ ਵਿਚਾਰ ਵਾਰੀਆਂ ਨਾ ਜਾਵਾ ਇੱਕ ਵਾਰ ਜੋ ਤੁਧ ਭਾਵੇ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਮੂਰਖ ਅੰਧ ਘੋਰ ਅਸੰਖ ਚੋਰ ਹਰਾਮ ਖੋਰ ਅਸੰਖ ਅਮਰ ਕਰ ਜਾਏ ਜੋਰ ਅਸੰਖ ਗਲ ਵੱਡਾ ਹਤੀਆ ਕਮਾਏ ਅਸੰਖ ਪਾਪੀ ਪਾਪ ਕਰ ਜਾਏ ਅਸੰਖ ਕੁੜਿਆਰ ਕੁੜੇ ਫਿਰਾਹੇ ਅਸੰਖ ਮਲੇਸ਼ ਮਲ ਪਖਾਏ ਅਸੰਖ ਨਿੰਦਕ ਸਿਰ ਕਰੇ ਭਾਰ ਨਾਨਕ ਨੀਚ ਕਹੇ ਵਿਚਾਰ ਵਾਰਿਆ ਨਾ ਜਾਵਾ ਇੱਕ ਵਾਰ ਜੋ ਤੁਧ ਭਾਵੇ ਸਾਈ ਪਨੀਕਾਰ ਤੂ ਸਦਾ ਸਲਾਮਤ ਨਿਰੰਕਾਰ ਅਸੰਖ ਨਾਉ ਅਸੰਖ ਥਾਉ ਅਗੰਗ ਅਗਮ ਅਸੰਖ ਲੋ ਅਸੰਖ ਹੈ ਸਿਰ ਭਾਰ ਹੋਏ ਅਖਰੀ ਨਾਮ ਅਖਰੀ ਸਲਾ ਅਖਰੀ ਗਿਆਨ ਗੀਤ ਗੁਣ ਗਾ ਅਖਰੀ ਲਿਖਣ ਬੋਲਣ ਬਾਣ ਅਖਰਾ ਸਿਰ ਸੰਜੋਗ ਵਖਾਣ ਜਿਨ ਇਹ ਲਿਖੇ ਤਿਸ ਨਾਹੇ ਜਿ ਫੁਰਮਾਏ ਤਿਉ ਤਿ ਪਾਏ ਜੇਤਾ ਕੀਤਾ ਤੇਤਾ ਨਾ ਉਹ ਵਿੰਨਾ ਰੇ ਨਾ ਇੱਕੋ ਥਾਉ ਕੁਦਰਤ ਕਵਨ ਕਹਾ ਵਿਚਾਰ ਵਾਰਿਆਨ ਜਵਾ ਇੱਕ ਵਾਰ ਚਉ ਤੁਧ ਪਾਵੇ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਭਰੇ ਹਥ ਪੇਰ ਤੰਦੇ ਪਾਣੀ ਤੋਤੇ ਉਤਰਸ ਖੇ ਮੂਤ ਪਲੀਤੀ ਕੱਪੜ ਹੋਏ ਦੇ ਸਾਬੁਨ ਲਈਏ ਉਹ ਧੋਏ ਭਰੀਏ ਮਤ ਪਾਪਾ ਕੇ ਸੰਗ ਉਹਦੋ ਪੇਨਾ ਵੇ ਕੇ ਰੰਗ ਪੁੰਨੀ ਪਾਪੀ ਅੱਖਾਂ ਨਾ ਹੈ ਕਰ ਕਰਨਾ ਲਿਖ ਲੈ ਜਾਓ ਆਪੇ ਬੀਜ ਆਪੇ ਹੀ ਖਾਓ ਨਾਨਕ ਹੁਕਮੀ ਆਵੇ ਜਾਓ ਤਿੱਤ ਤਪ ਤੇ ਆਦਤ ਦਾਨ ਜੇ ਕੋ ਪਾਵੇ ਤਿਲਕਾ ਮਾਨ ਸੁਨਿਆ ਮਨਿਆ ਮਨ ਕੀਤਾ ਪਾਓ ਅੰਤਰਗਤ ਤੀਰਥ ਮਲਨਾਓ ਸਭ ਗੁਣ ਤੇਰੇ ਮੈਂ ਨਹੀਂ ਕੋਏ ਵਿਣਗੁਣ ਕੀਤੇ ਭਗਤ ਨਾ ਹੋਏ ਸਵਸਤ ਆਤ ਬਾਣੀ ਬਰਮਾਓ ਸਤ ਸੁਆਨ ਸਦਾ ਮਨ ਚਾਓ ਕਾਨ ਸੁਵੇਲਾ ਵਕਤ ਕਾਨ ਕਵੰਥਿਤ ਕਵਨਵਾਰ ਕਵਨ ਸੁਰਤੀ ਮਹੋ ਕਵਨ चित होवा आकार वेल न पाईया पंडती जे हो वे लेख पुराण वक्त न पाईयो का दिया जे लेखन लेख कुरान थितवा न जोगी जाने रुक्त न कोई जा करता सृष्टि को साजे आपे जाने सोई किव कर आखा किव सलाही क्यों वरनी किव जाना नानक आखन सबको आखे ਇਕ ਦੂ ਇਕ ਸਿਆਣਾ ਵੱਡਾ ਸਾਹਿਬ ਵੱਡੀ ਨਾਈ ਕੀਤਾ ਜਾ ਕਾ ਹੋਵੇ ਨਾਨਕ ਜੇ ਕੋ ਆਪੋ ਜਾਣੇ ਅੱਗੇ ਗਿਆਨਾ ਸੋਹੇ ਪਾਤਾਲਾ ਪਾਤਾਲ ਅਖ ਆਗਾਸਾ ਆਗਾਸ ਔੜਕ ਔੜਕ ਪਾਸ ਥਕੇ ਵੇਦ ਕਹਿਣ ਇੱਕ ਬਾਤ ਸਹਿਸ ਅਠਾਰੇ ਕਹਿਣ ਕਤੇ ਬਾ ਅਸਲੋ ਇਕ ਤਾਰ ਲੈਖਾ ਹੋਇ ਤੇ ਲਖੀਏ ਲਖੇ ਹੋਏ ਬਿਨਾਸ ਨਾਨਕ ਵੱਡਾ ਆਖੀਏ ਆਪੇ ਜਾਣੇ ਆਪਾ ਸਾਲਾ ਹੀ ਸਾਲਾ ਇਤੀ ਸੁਰਤ ਨ ਪਾਇਆ ਨਦੀਆ ਅਤੇ ਵਾ ਪਵੇ ਸਮੁੰਦ ਨ ਜਾਣੀਏ ਸਮੁੰਦ ਸਹਾ ਸੁਲਤਾਨ ਗ੍ਰਹਸਤੇ ਤੀ ਮਾਲ ਤਨ ਕੀੜੀ ਤੁੜ ਨ ਹੋਵਣੀ ਜੇ ਤਿਸ ਮਨੋਂ ਨ ਵਿਸਰੇ ਅੰਤ ਨ ਸੇਖਤੀ ਕਹਿ ਨ ਅੰਤ ਅੰਤ ਨਾ ਕਰਨੇ ਦੇਨ ਅੰਤ ਅੰਤ ਨਵੇ ਖਣਸੁ ਨੰਨ ਅੰਤ ਅੰਤ ਨਾ ਜਾਪੇ ਕਿਆ ਮਨ ਮੰਤ ਅੰਤ ਨਾ ਜਾਪੇ ਕੀਤਾ ਆਕਾਰ ਅੰਤ ਨਾ ਜਾਪੇ ਪਾਰਾਵਾਰ ਅੰਤ ਕਾਰਨ ਕੇਤੇ ਬਿਲਾ ਹੈ ਤਾਂਕੇ ਅੰਤ ਨਾ ਪਾਈ ਜਾਏ ਇਹ ਅੰਤ ਨਾ ਜਾਣੇ ਕੋਈ ਬਉਤਾ ਕਹੀਏ ਬਉਤਾ ਹੋਏ ਵੱਡਾ ਸਾਹਿਬ ਉੱਚਾ ਥਾਓ ਉਂਝੇ ਉੱਪਰ ਉੱਚਾ ਨਾ ਹੋ ਐ ਵਡਾ ਊਂਚਾ ਹੋਵੇ ਕੋਏ ਇਸ ਊਂਚੇ ਕੋ ਜਾਣੇ ਸੋਏ ਜੇ ਵਡਾ ਆਪ ਜਾਣੇ ਆਪ ਆਪ ਨਾਨਕ ਨਦਰੀ ਕਰਮੀ ਦਾਤ ਬਉਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤੇ ਨਤਮਾਏ ਕਹਤੇ ਮੰਗੇ ਜੋਦ ਅਪਾਰ ਕੇ ਤਿਆਗਤ ਨਹੀਂ ਵਿਚਾਰ ਕਹਤੇ ਖਪਤੂਤੇ ਵਿਕਾਰ ਕਹਤੇ ਲੈ ਦੇ ਮੁਕਰ ਪਾਹੇ ਕਹਤੇ ਮੂਰਖ ਖਾਈ ਖਾਏ ਕਹਤਿਆ ਦੁਖ ਭੂਖ ਸਦਮਾਰ ਇਹੇ ਬਿਤਾਤ ਤੇਰੀ ਦਾਤਾਰ ਬੰਦ ਖਲਾਸੀ ਪਾਣੇ ਹੋਏ ਹੋਰ ਆਖਣ ਸੱਕੇ ਕੋਈ ਜੇ ਕੋ ਖਾਈਕ ਆਖਣ ਪਾਏ ਉਹ ਜਾਣੇ ਜਿਤੀਆ ਮੂਖਾਏ ਆਪੇ ਜਾਣੇ ਆਪੇ ਦੇ ਆਖੇ ਸੇ ਵੇਕੇਈ ਕੇ ਜਿਸਨੋ ਬੱਤ ਸੇ ਸਿਫਤ ਸਲਾ ਨਾਨਕ ਪਾਤ ਸਾਹੀ ਪਾਤ ਸਾ ਅਮੁਲ ਗੁਮ ਅਮੁਲ ਵਪਾਰ ਅਮੁਲ ਵਪਾਰੇ ਅਮੁਲ ਬੰਡਾਰ ਅਮੁਲ ਆਵੇ ਅਮੁਲ ਲੈ ਜਾਏ ਅਮੁਲ ਪਾਈ ਅਮੁਲਾ ਸਮਾਏ ਅਮੁਨ ਤਰਮ ਅਮੁਨ ਦੇ ਬਾਣ ਅਮੁਲ ਤੁਲ ਅਮੁਲ ਪਰਵਾਰ ਅਮੁਲ ਬਖਸੀਸ ਅਮੁਲ ਨੀਸਾਨ ਅਮੁਲ ਕਰਮ ਅਮੁਲ ਫੁਰਮਾਨ अमलो अमल आख्या न जाए आख आख रहे आखे वेद पाठ पुराण आखे पड़े करे बख्यान आखे ब्रह्मे आखे इंद आखे गोपी ते गोविंद आखे इस्र आखे सिद्ध आखे केते कित्ते बुद्ध आखे दानव आखे देव आखे सूर नर जन से आखे आखन पाए ਕਤੇ ਕੇ ਕੇ ਉਠ ਉਠ ਜਾਏ ਇਤੇ ਕੀਤੇ ਹੋਰ ਕਰੇ ਤਾਂ ਆਖ ਨ ਸਕੇ ਕੇ ਕੇ ਜੇਵੜ ਪਾਵੇ ਤੇੜ ਹੋਏ ਨਾਨਕ ਜਾਣੇ ਸਾਚਾ ਸੋਏ ਜੇ ਕੋ ਆਖੇ ਬੋਲ ਵਿਗਾੜ ਤਾਂ ਲਿਖੀਏ ਸਿਰ ਗਵਾਰ ਗਵਾਰ ਸਉਦਰ ਕੇ ਹਸੋ ਕਰਕੇ ਹਾ ਜਿਤਵੇ ਸਰਬ ਸਮਾਲੇ ਬਾਜੇ ਨਾਦ ਅਨੇਕ ਅਸੰਖਾ

ਗਾਵੇ ਸਿੱਧ ਸਮਾਦੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੀ ਸਤੀ ਸੰਤੋਖੀ ਗਾਵੇ ਵੀਰ ਕਰਾਰੇ ਗਾਵਨ ਪੰਡਿਤ ਪੜਨ ਰਖੇ ਸਰਜੂਗ ਚੁਗ ਵੇਦ ਨਾਲੇ ਗਾਵੇ ਮੋਹਣੀਆਂ ਮਨਮੋਹਨ ਸੁਰਗ ਮਛ ਪਿਆਲੇ ਗਾਵਨ ਰਤਨ ਪੁਪਾਇ ਤੇਰੇ 68 ਤੀਰਥ ਨਾਲੇ ਗਾਵੇ ਜੋਤ ਮਹਾ ਬਲਸੂਰਾ ਗਾਵੇ ਖਾਣੀ ਚਾਰੇ ਗਾਵੇ ਖੰਡ ਮੰਡਲ ਗੁਰ ਭੰਡਾ ਕਰ ਕਰ ਰੱਖੇ ਤਾਰੇ ਸਈ ਤੁਧ ਨੋ ਗਾਵੇ ਜੋ ਤੁਧ ਪਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕیتے ਗਾ ਮੰਚੇ ਮੇਂ ਜਿਤਨਾ ਆਵਨ ਨਾਨਕ ਕਿਆ ਵਿਚਾਰੇ ਸੋਈ ਸੋ ਇਸਦਾ ਸਤਸਾਹੀ ਸੱਚਾ ਸਾਚੀ ਨਹੀਂ ਹੱਬੀ ਹੋਸੀ ਜਾਏ ਨਜਸੀ ਰਚਨਾ ਜਿਨ ਰਚਾਈ ਰੰਗੀ ਰੰਗੀ ਪਾਤੀ ਕਰ ਕਰ ਜਿਨਸੀ ਮਾਇਆ ਜਿਨ ਕੋ ਪਾਈ ਕਰ ਕਰ ਵੇਖੇ ਕਿੱਤਾ ਆਪਣਾ ਜਿਪ ਤਿਸ ਦੇ ਵਢਾਈ ਜੋ ਤਿਸ ਭਾਵੇ ਸੋ ਈ ਕਰਸੀ ਹੁਕਮ ਨਾ ਕਰਨਾ ਚਾਹੀ ਸੋ ਪਾਤ ਸਹਾ ਸਾ ਪਤ ਸਾਹਿਬ ਨਾਨਕ ਰਹਿਨ ਰਜਾਈ मनदा संतोष श्रमपत चोली ध्यान की करे विभूत किंथा काल कुवारी काया जुक्त डंडा प्रतीत आई पंथी सगल जमाते मन जीते जग जीत आदेश से आदेश आध आद अनिल अनाद अनाहत जुग जुग एको एक वेस भक्त ध्यान दया पंडारण कटकट बाजे नाद आत्मनाथ नाथी सबजा की रिद सिद्ध अवरासाद ਸੰਯੋਗ ਵਿਜੋਗ ਦੋਏਕਾਰ ਚਲਾਵੇ ਲੈ ਕੇ ਆਵੇ ਭਾਗ ਆਦੇਸ਼ ਤੇ ਸੇ ਆਦੇਸ਼ ਆਦ ਅਨਿਰ ਅਨਾਦ ਅਨਾਹਤ ਜੁਗ ਜੁਗ ਇੱਕੋ ਵੈਸ ਏਕਾ ਮਾਈ ਜੁਗਤ ਵੀ ਆਈ ਤਿੰਨ ਚੇਲੇ ਪਰਵਾਨ ਇੱਕ ਸੰਸਾਰੀ ਇੱਕ ਭੰਡਾਰੇ ਇਕ ਲਾਇ ਦੀਵਾਨ ਜੀਵਤੀ ਸੁਭਾਵੇ ਤੇ ਵੀ ਚਲਾਵੇ ਜਿਵ ਹੋਵੇ ਫੁਰਮਾਨ ਉਹ ਵੇਖੇ ਉਹਨਾਂ ਨਦਰ ਨ ਆਵੇ ਬਹੁਤਾ ਇਹ ਵਿਡਾਨ ਆਦੇਸ ਕਿਸੇ ਆਦੇਸ ਆਦ ਅਨਿਲ ਅਨੰਦ ਅਨਾਹਤ ਜੁਗ ਜੁਗ ਇੱਕੋ ਵੇਸ ਆਸਨ ਲੋਏ ਲੋਏ ਢੰਡਾਰ ਜੋ ਕਿਛ ਪਾਇਆ ਸੋ ਏਕਾ ਵਾਰ ਕਰ ਕਰ ਵੇਖੇ ਸੁਰਜਨ ਹਾਰ ਨਾਨਕ ਸੱਚੇ ਕੀ ਸੱਚੀ ਕਾਰ ਆਦੇਸ ਕਿਸੇ ਆਦੇਸ ਆਦ ਅਨਿਲ ਅਨੰਦ ਅਨਾਹਤ ਜੁਗ ਜੁਗ ਇੱਕੋ ਵੇਸ ਇੱਕ ਦੋ ਚ ਬੋਲ ਖੋਏ ਨਖੋਵੇ ਨਖਬਿਸ ਲੱਖ ਲੱਖ ਦੇੜਾ ਆਖੀਏ ਇੱਕ ਨਾਮ ਜਗਦੀਸ਼ ਇਤਰਾਹ ਪਤ ਪੌੜੀਆਂ ਚੜੀਏ ਹੋਈ 21 ਸੁਣ ਗੱਲਾਂ ਆਕਾਸ ਕੀ ਕਿੱਤਾ ਆਈ ਰਿਸ ਨਾਨਕ ਨਦਰੀ ਪਾਈਏ ਕੂੜੀ ਕੂੜੇ ਠੀਸ ਅੱਖਾਂ ਜੋਰ ਚੁਪੇ ਨਾ ਜੋਰ ਜਨਮ ਮੰਗਣ ਦੇ ਨ ਜੋਰ ਜੋਰ ਨ ਜੀਵਨ ਮਰਨ ਨ ਜੋਰ ਜੋਰ ਨ ਰਾਜ ਮਾਲ ਮਨਸੋਰ ਜੋਰ ਨ ਸੂਰਤੀ ਗਿਆਨ ਵਿਚਾਰ ਜੋ ਨਾ ਜੁਗਤੀ ਛੁੱਟੇ ਸੰਸਾਰ ਜਿਸ ਹੱਥ ਜੋਰ ਕਰਵੇ ਖੇਸੋਏ ਨਾਨਕ ਕੁੱਤਮ ਨੀਚ ਨ ਕੋਏ ਰਾਤੀ ਰੁਤੀ ਤਿਤੀ ਵਾਰ ਪਵਨ ਪਾਣੀ ਅਗਨੀ ਪਾਤਲ ਤਿਸ ਵਿੱਚ ਧਰਤੀ ਥਾ ਪ੍ਰਖੀ ਧਰਮਸਾਲ ਤਿਸ ਵਿੱਚ ਜੀ ਜੁਗਤ ਕੇ ਰੰਗ tin ke ਨਾਮ ਅਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਤਿੱਥੇ ਸੋਹਣ ਪੰਚ ਪਰਵਾ ਨਦਰੀ ਕਰਮ ਪਵੇ ਨੀਸਾਨ ਕੱਚ ਪਕਾਈ ਉੱਥੇ ਪਾਏ ਨਾਨਕ ਗਿਆ ਜਾਪੇ ਜਾਏ ਕਰਮ ਖੰਡ ਕਾ ਇਹੋ ਤਰੰ ਗਿਆਨ ਖੰਡ ਕਾ ਆਖੋ ਕਰਮ ਕਹਤੇ ਪਵਨ ਪਾਣੀ ਵੈ ਸੰਤਰ ਕਹਤੇ ਕਾਨ ਮਹੈਸ ਕਹਤੇ ਵਰ ਮੈ ਘਾੜਤ ਘੜੀ ਰੂਪ ਰੰਗ ਕੇ ਵੈਸ ਕਹਤੇ ਆਕਰਮ ਭੂਮੀ ਮੈਰ ਕਹਤੇ ਕਹਤੇ ਤੂ ਉਪਦੇਸ਼ कहते इन्द्र चन्द सूर कहते कहते मंडल देश कहते सिद्ध बुद्धनाथ कहते कहते देवी वेश कहते केते कहते के के रत्नुन्द केया खाणि केत वाणी के पात नर केत सेवक कहते नानक अंत न नान, अंत ज्ञान खंड में ज्ञान प्रचंड ਤਿੱਥੇ ਨਾਦ ਬਿਨੋਦ ਕੋੜ ਆਨੰਦ ਸਰਮਖੰਡ ਕੀ ਬਾਣੀ ਰੋਪ ਤਿੱਥੇ ਘੜਤ ਘੜੀ ਬਹੁਤ ਅਨੋਤ ਤਾਕਿਆ ਗਨਕਥਿਆ ਨਾ ਜਾਏ ਜੇ ਕੋ ਕਹੀਂ ਪਿੱਛੇ ਫਚਤਾਏ ਤਿੱਥੇ ਘੜੀਏ ਸੁਖਮਤਮਨ ਬੁੱਧ ਤਿੱਥੇ ਘੜੀਏ ਸ੍ਰੀ ਸਦਾ ਕੀ ਸੁਧ ਕਰਮਖੰਡ ਕੀ ਬਾਣੀ ਜੋਰ ਤਿੱਥੇ ਹੋਰਨ ਕੋਏ ਹੋਰ ਤਿੱਥੇ ਜੋਧ ਮਹਾਬਲ ਸੋਰ तिन में राम रहा परपूर तिथे सितो सीता महिमा माता के रूप न कथने जाए ना उमरे न ठागे जाए जिनके राम से मनमाए तिथे भक्त से केलो करे आनंद सच्चा मन सोए सच खंड वसे निरंकार कर करवे खे नदर निहाल तिथे खंड मंडल ब्रह भंड जे को कथित अंत न अंत तिथे लो लो आकार जिव जिव हुकम तिवे तिवकार देखे विगसे कर विचार नानक कथना कर डासार चत पहारा तिर सुन्यार अहरण मत वेद हथियार पाओ खला अगंत पांडा पाओ अमृत तिताल कड़िये सब्द सची टक्साल जिनको नदर करम तिनकार नानक नदरी नदर निहाल स्लोग ਰਮਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਵਸ ਰਖ ਦੁਈ ਦਾਈ ਦਾਇਆ ਖੱਲੇ ਸਗਲ ਜਗਤ ਚਾਂਗੇ ਆਈਆਂ ਮੁਰਈਆਂ ਵਾਛੇ ਧਰਮ ਹਦੂਰ ਕਰਮੀ ਆਪੋ ਆਪਣੀ ਕੈ ਨੇੜੇ ਕੇ ਦੂਰ ਜਿੰਨੀ ਨਾਮ ਤਿਹਾਇਆ ਗਏ ਮੁਸਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁਟੀ ਨਾਲ ਜਿਨਨੀ ਨਾਮ ਤੇ ਹਾਇਆ ਗਏ ਮਸਕਤ ਕਾ ਨਾਨਕ ਤੇ ਮੁਖ ਯੋਜਨੇ ਕੈਤੀ ਛੁੱਟੀ ਨਾਲ ਵਾਏ ਗੁਰ ਜਿੱਕਾ ਖਾਲਸਾ ਵਾਏ ਗੁਰ ਜਿੱਕੀ ਖਤੇ